ਨਹੀਂ ਚਾਵਲ। ਧਰੀ ਧਰੀ ਗਰਮ ਧਰੀ।
ਧਰੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ, ਵਾਹਿਗੁਰੂ ਫਤਿਹ। ਬਾਅਦ ਚ ਕਰ ਲੈਂਦੇ ਆ।
ਬੋਲੇ ਸੋ ਨਿਹਾਲ।
ਅੱਗੋਂ ਭਾਈ ਪਾਸੇ ਹੋ ਜਾਓ, ਅੱਗੋਂ ਪਾਸੇ ਹੋ ਜਾਓ ਮਾੜਾ ਸਾਈਡ ਤੇ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ।
ਚਲੋ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਕੀ ਹਾਲ ਨੇ? ਹੈਂ, ਤੁਹਾਨੂੰ ਅਸੀਂ ਕਾਰੇ ਲਾਤਾ ਹੈ ਤੇ ਉਦਮ ਨਾਲ ਦੇਖੋ ਕਿੰਨਿਆਂ ਦਾ ਭਲਾ ਹੋ ਰਿਹਾ ਹੈ।
ਨਾ ਮੈਂ ਕਹਿੰਦਾ ਜੀ ਦੇਖੋ,
ਹੁਣ ਤੁਸੀਂ ਆਪ ਹੀ ਦੇਖੋ ਹੈਂ।
ਕਮਾਲ ਹੀ ਕਰਤੀ ਤੁਸੀਂ ਤੇ।
ਅਸੀਂ ਤੁਹਾਨੂੰ ਕਿਹਾ ਸੀ, ਇਹ ਪ੍ਰਧਾਨ ਨੇ ਜੀ ਅੰਮ੍ਰਿਤਸਰ ਪਲੱਸ ਕਲੱਬ ਦੇ, ਤੇ ਇਹ ਬੜਾ ਸਾਥ ਦਿੱਤਾ ਜੀ ਇਹਨਾਂ ਸਾਨੂੰ। ਤੇ ਇੱਥੇ ਅਸੀਂ ਪਹਿਲੀ ਪ੍ਰੈਸ ਕਾਨਫਰੰਸ ਇਹਨਾਂ ਨੂੰ ਕੀਤੀ। ਇਹ ਕਹਿੰਦੇ ਤੁਸੀਂ ਬਣਾਓਗੇ ਵੀ ਸਹੀ? ਅਸੀਂ ਕਿਹਾ ਜ਼ਰੂਰ ਬਣਾਵਾਂਗੇ।
ਇਹ ਉੱਥੇ ਵਾਅਦਾ ਕਰਕੇ ਆਏ ਸੀ, ਕਹਿੰਦੇ ਕਿਹਾ ਨਹੀਂ, ਐਲਾਨ ਨਹੀਂ ਕੀਤਾ, ਇੱਕ ਬਣਾਵਾਂਗੇ ਜ਼ਰੂਰ। ਅਸੀਂ ਕਿਹਾ ਫਿਰ ਅਸੀਂ ਤੁਹਾਡੇ ਨਾਲ ਆ। ਕਰੋ ਕਰੋ ਜੀ, ਅੰਦਰੋਂ ਸ਼ਾਰਟ ਕਰ ਲਓ।
ਆਓ ਆਓ ਜੀ, ਇਹ ਪਰਿਵਾਰ ਲਓ ਜੀ ਆਓ। ਨਹੀਂ ਨਹੀਂ, ਮੈਂ ਵੀ ਮੈਂ ਬਹੁਤ ਕਰ ਲਿਆ, ਮੈਂ ਬਹੁਤ ਕਰ ਲਿਆ।
ਹਾਂ,
ਅੱਗੇ ਆਓ ਵੀਰ ਜੀ, ਸਾਰੇ ਅੱਗੇ ਆਓ ਜੀ।
ਮੈਂ ਤੁਹਾਡੇ ਨਾਲ ਆ, ਮੈਂ ਤੁਹਾਡੇ ਨਾਲ ਆ।
ਅੰਕਲ ਆ ਜਾਓ, ਅੱਗੇ ਆ ਜਾਓ ਜੀ ਸਾਰੇ।
ਆ ਲਓ, ਆਓ ਆਓ ਜੀ ਸਾਰੇ।
ਥੋੜਾ ਪਿੱਛੇ ਆਓ, ਪਿੱਛੇ ਥੋੜਾ ਥੋੜਾ ਮੈਡਮ ਜੀ ਆਣ ਦੇਖੋ ਮਾੜਾ ਗੈਪ ਆਓ ਮਾੜਾ।
ਥੋੜਾ ਗੈਪ ਗੈਪ ਪਾ ਲਓ ਥੋੜਾ ਜਿਹਾ, ਥੋੜਾ ਜਿਹਾ, ਥੋੜਾ ਜਿਹਾ ਪਿਛਾਂਹ।
ਆਓ ਜੀ। ਬੋਲੇ ਸੋ ਨਿਹਾਲ। ਇਹ ਦੇਖੋ ਜੀ, ਇਹ ਇਹ ਇੱਕ ਕਮਰਾ ਇਹ ਬਣ ਗਿਆ ਜੀ ਪੰਜਾਬ ਨੂੰ, ਤੇ ਉੱਪਰ ਇਹਦੀ ਥਿਕਨੈਸ ਹੈਗੀ ਪੰਤਾਲੀ ਪੈਂਹਠ, ਤੇ ਸਾਰਾ ਸਟਰਕਚਰ ਲੋਹੇ ਦਾ।
ਹੂੰ। ਅੱਛਾ ਜੀ। ਇਸ ਸਟਰਕਚਰ 'ਚ ਗਰਮੀ
ਇੰਸਟਾਲੇਸ਼ਨ ਹੈ ਜੀ।
ਨਹੀਂ ਆਏਗੀ, ਇੰਸੂਲੇਟ ਨਹੀਂ ਆਏਗੀ, ਠੰਡ ਨਹੀਂ ਆਏਗੀ।
ਨਹੀਂ, ਬਰਸਾਤ ਨਹੀਂ, ਕੋਈ।
ਸਟਰਕਚਰ ਬਣਾ ਰਿਹਾ, ਕੋਈ ਟੈਲਾਂ ਲਗਾ ਰਿਹਾ, ਕੋਈ ਫਿਨਿਸ਼ਿੰਗ।
ਟੈਲਾਂ ਪੈਣੀਆਂ ਫਰਸ਼ ਨੇ।
ਇਹ ਟੈਲਾਂ ਵੀ ਆਪ ਬਣਾਉਂਦੇ ਤੁਸੀਂ?
ਨਹੀਂ, ਤੇ ਉੱਥੋਂ ਆ ਰਹੀਆਂ।
ਇਹ ਕਿਹੜੀ ਕੰਪਨੀ?
ਇਹ ਘਰ ਇੱਕ ਕਮਰਾ ਬਣ ਗਿਆ ਜੀ, ਮਾੜਾ ਬਸ ਦਿਖਾ ਦਾਂ।
ਤੁਸੀਂ ਸਿੰਘ ਸਾਹਿਬ ਨਾਲ ਆਓ ਨਾ। ਆਇਓ।
ਉਹਨੇ ਪਿੱਛੇ ਆ ਮਾੜਾ ਜਿਹਾ।
ਆਓ ਬਣਾਤੇ।
ਸਾਰੀ ਨੀਡ ਛੇ ਸੌ ਤੀਹ ਫੁੱਟ ਦੇ ਮਕਾਨਾਂ ਦੀ ਹੈ ਜਾਂ
ਨਹੀਂ, ਜਗ੍ਹਾ ਕਿੰਨੀ ਹੈ ਪਰਿਵਾਰ ਕੋ ਉੱਥੇ ਜਗ੍ਹਾ ਚਾਹਾਂ ਕਰਾਂਗੇ।
ਬੜਾ ਮਾੜਾ ਆਇਆ। ਖਬਰਾਂ ਵੀ
ਇੱਕ ਮਿੰਟ।
ਸਭ ਹੋਏਗਾ।
ਰੋਲ। ਹਾਂਜੀ ਭਾਈ ਸਾਹਿਬ, ਆਪਣਾ ਨਾਮ ਦੱਸ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸੁਖਵਿੰਦਰ ਸਿੰਘ ਹੈ, ਪਿੰਡ ਲੋਧੀ ਗੁੱਜਰ, ਜ਼ਿਲ੍ਹਾ ਅੰਮ੍ਰਿਤਸਰ। ਹੜ੍ਹ ਦੇ ਕਾਰਨ ਸਾਡੇ ਘਰ ਡਿੱਗਣ ਡਿੱਗ ਪਏ ਸੀ। ਅਸੀਂ ਬਹੁਤ ਤੰਗ ਹਾਂ, ਬਹੁਤ ਜ਼ਿਆਦਾ ਤੰਬੂ 'ਚ ਰਹਿ ਰਹੇ ਸੀ ਅਤੇ ਸਾਡਾ ਮਾਲ ਡੰਗਰ ਵੀ ਮਰ ਗਿਆ ਸੀ, ਫਸਲਵਾੜੀ ਵੀ ਖਰਾਬ ਹੋ ਗਈ, ਵੀ ਬਹੁਤ ਮਾੜੇ ਹਾਲਾਤ ਸੀ।
ਹੂੰ
ਅਸੀਂ ਆਪਣਾ ਘਰ ਬਣਾ ਨਹੀਂ ਹਾਂ ਸਕਦੇ।
ਹੂੰ
ਸਾਨੂੰ ਕੋਈ ਆਸ ਨਹੀਂ ਕਿ ਅਸੀਂ ਆਪਣਾ ਘਰ ਬਣਾ ਕੇ ਤੇ ਵਿੱਚ ਵੜ ਜਾਂਗੇ। ਇਹ ਮੰਨ ਲਓ ਬਾਬਾ ਜੀ ਹਣਾ ਮਿਹਰ ਕੀਤੀ ਆ, ਸਾਡਾ ਘਰ ਬਣ ਗਿਆ ਆ ਅਤੇ ਅਸੀਂ ਫੇਰ ਦੁਬਾਰਾ ਤੋਂ ਆਪਣੀ ਜ਼ਿੰਦਗੀ ਜਿਹੜੀ ਆ ਖੁਸ਼ੀ ਨਾਲ ਜੀਵਾਂਗੇ, ਨਹੀਂ ਤਾਂ ਸਾਡਾ ਬਹੁਤ ਜ਼ਿਆਦਾ ਮੰਦਾ ਹਾਲ ਸੀ, ਅਸੀਂ ਬਹੁਤ ਦੁਖੀ ਹਾਂ ਅਤੇ ਬਹੁਤ ਮਿਹਰਬਾਨੀ ਜੀ।
ਕੀ ਕਹਿਣਾ ਚਾਹੋਗੇ, ਜੇਕਰ ਬਾਬਾ ਜੀ ਨਾ ਸਾਥ ਦਿੰਦੇ, ਨਾ ਬਾਂਹ ਫੜਦੇ, ਕੀ ਲੱਗਦਾ ਸੀ ਤੁਹਾਡੇ ਕੋਲ ਘਰ ਬਣਨਾ ਸੀ?
ਨਹੀਂ ਬਾਬਾ ਜੀ, ਅਸੀਂ ਘਰ ਨਹੀਂ ਬਣਾ ਸਕਦੇ ਕਿਉਂਕਿ ਸਾਡੀ ਜ਼ਮੀਨ ਹੀ ਥੋੜ੍ਹੀ ਬਹੁਤੀ, ਉਹ ਵੀ ਸਾਡੀ ਗਹਿਣੇ ਆ ਅਤੇ ਤੁਹਾਨੂੰ ਪਤਾ ਚਾਰ ਪੰਜ ਸੌ ਰੁਪਈਏ ਦਿਹਾੜੀ ਨਾਲ ਘਰ ਨਹੀਂ ਬਣਾਇਆ ਜਾਂਦਾ, ਕਿਉਂਕਿ ਪਰਿਵਾਰ ਦਾ ਖਰਚਾ ਵੀ ਆ, ਸਾਰਾ ਕੰਮ ਅਤੇ ਨਹੀਂ ਸਾਡੇ ਕੋਲ ਨਹੀਂ ਬਣਨਾ।
ਹੂੰ ਹੂੰ ਸਰਕਾਰਾਂ ਨੇ ਕੋਈ ਉਪਰਾਲਾ ਕੀਤਾ ਤੁਹਾਡੇ ਨਾਲ ਕੋਈ ਨੇ?
ਨਹੀਂ ਜੀ, ਸਾਡੇ ਨਾਲ ਕਿਸੇ ਸਰਕਾਰ ਦਾ ਕੋਈ ਨਹੀਂ।
ਕੋਈ ਸਰਕਾਰ ਵੱਲੋਂ ਕੋਈ ਮੁਆਵਜ਼ਾ, ਕਿਸੇ ਦੀ ਮਦਦ ਮਿਲੀ ਹੋਵੇ?
ਨਹੀਂ ਜੀ, ਨਹੀਂ ਕੋਈ।
ਹੂੰ ਪਿੰਡ ਕਿਹੜਾ ਤੁਹਾਡਾ ਜੀ?
ਹਾਂਜੀ। ਪਿੰਡ ਲੋਧੀ ਗੁੱਜਰ ਜੀ।
ਬਾਬਾ ਜੀ ਦਾ ਕਿੰਨਾ ਕੁ ਧੰਨਵਾਦ ਕਰਦੇ ਹੋ?
ਬਾਬਾ ਜੀ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਆਪਣੀ ਜਾਨ ਤੋਂ ਵੱਧ ਵੀ ਧੰਨਵਾਦ ਕਰਦੇ ਹਾਂ ਬਾਬਾ ਜੀ ਦਾ, ਜਿੰਨਾ ਸਾਨੂੰ ਛੱਤ ਦੇ ਦਿੱਤੀ, ਅਸੀਂ ਆਪਣੇ ਬੱਚੇ ਲੈ ਕੇ ਅੰਦਰ ਵੜ ਗਏ ਹਾਂ।
ਹੂੰ ਹੂੰ ਕੀ ਲੱਗਦਾ ਜੇਕਰ ਬਾਬਾ ਜੀ ਨਾ ਘਰ ਬਣਾ ਰਹੇ, ਜਿਵੇਂ ਸਿਆਲ ਆ ਰਿਹਾ ਵਾ ਤੇ ਮੁਸ਼ਕਲ ਹੋ ਜਾਣਾ ਸੀ ਤੁਹਾਡੇ ਵਾਸਤੇ ਇੱਥੇ ਰਹਿਣਾ?
ਠੀਕ ਹੈ ਨਾ? ਹਾਂਜੀ, ਸਾਨੂੰ ਬਹੁਤ। ਹਾਂਜੀ ਹਾਂਜੀ, ਸਾਡੇ ਵਾਸਤੇ ਜੀ ਆਹ ਵੇਖੋ ਤੰਬੂ ਲਾਇਆ ਅਸੀਂ, ਮੰਨ ਲਓ ਡੰਗਰਾਂ ਵਾਲੇ ਬਰਾਂਡੇ 'ਚ ਅਸੀਂ ਰਹਿ ਰਹੇ ਹਾਂ ਅਤੇ ਸਾਡੇ ਵਾਸਤੇ ਤਾਂ ਬਹੁਤ ਜ਼ਿਆਦਾ ਤੰਗੀ ਸੀ, ਨਿਆਣਿਆਂ ਨੂੰ ਬਹੁਤ ਪਰੇਸ਼ਾਨੀ, ਸਾਨੂੰ ਬਹੁਤ ਪਰੇਸ਼ਾਨੀ।
ਹੂੰ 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 ਠੀਕ
ਹਾਂਜੀ, ਅਸੀਂ ਜਿੱਦਾਂ ਦਾ ਬਣਿਆ ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ।
ਹੂੰ
ਠੀਕ ਹੈ ਜੀ, ਹਾਂਜੀ।
ਠੀਕ ਹੈ।
ਵਾਹਿਗੁਰੂ ਜੀ ਕੀ ਫਤਿਹ। ਦਾਸ ਬੰਬਈ ਤੋਂ, ਖਾਰ ਗੁਰਦੁਆਰਾ ਬੰਬਈ ਦਾ ਮੁੱਖ ਸੇਵਾਦਾਰ ਹੈ। ਬਾਬਾ ਜੀ ਦੇ ਨਾਲ ਇਸ ਬਾਬਾ ਜੀ ਦੇ ਨਾਲ ਅਸੀਂ ਮੈਂ ਤਰੇਹਠ ਸਾਲ ਤੋਂ ਜੁੜਿਆ ਹਾਂ, ਇਸ ਸੰਸਥਾ ਨਾਲ ਤਰੇਹਠ ਸਾਲ ਤੋਂ ਜੁੜਦੇ ਹਾਂ। ਬਾਬਾ ਜੀ ਦੀ ਇੰਨੀ ਅਰਦਾਸ ਸੱਚੇ ਪਾਤਸ਼ਾਹ ਕਰਦੇ ਸੀ। ਮੈਂ ਆਪਣੀ ਤੁਹਾਨੂੰ ਥੋੜ੍ਹੀ ਦੋ ਮਿੰਟ ਵਾਸਤੇ ਸਟੋਰੀ ਦੱਸ ਦੇਣਾ ਕਿ ਦਾਸ ਦੋ ਬੈੱਡਰੂਮਾਂ 'ਚ ਰਹਿੰਦਾ ਸੀ ਅਤੇ ਦਾਸ ਦੇ ਚਾਲੀ ਘਰ ਵਿੱਚ ਬਾਬਾ ਜੀ ਦੀ ਸੇਵਾ ਵਾਸਤੇ ਆ ਗਏ ਰਹਿਣ ਵਾਸਤੇ। ਦਾਸ ਨੇ ਕਿਹਾ, ਬਾਬਾ ਜੀ ਚਾਲੀ ਆਦਮੀ ਦੋ ਬੈੱਡਰੂਮ ਦਾ ਫਲੈਟ ਮੈਂ ਕਿੱਥੇ ਕਰਾਂਗਾ? ਕਹਿੰਦਾ ਤੂੰ ਫਿਕਰ ਨਾ ਕਰ, ਵਾਹਿਗੁਰੂ ਤੈਨੂੰ ਆਪਣੇ ਆਪ ਦੇਵੇਗਾ। ਅੱਜ ਵਾਹਿਗੁਰੂ ਦੇ ਵਰਨਾ ਮੇਰੇ ਕੋਲ ਦਸ ਬੈੱਡਰੂਮ ਦਾ ਫਲੈਟ ਹੈ ਔਰ ਮੈਂ ਇਕੱਲਾ ਰਹਿੰਦਾ, ਬੱਚੇ ਰਹਿੰਦੇ ਆ, ਮੇਰੇ ਬੱਚੇ ਵੱਖ ਵੱਖ ਹੈ, ਹਰ ਚੀਜ਼ ਹੈ। ਬਾਬਾ ਜੀ ਦੀ ਇੰਨੀ ਮਿਹਰ ਅਰਦਾਸ ਦਾ ਫਰਕ ਹੈ। ਸੱਚੇ ਪਾਤਸ਼ਾਹ ਨਾਲ ਮਨ ਨਾਲ ਸੇਵਾ ਕਰੋ, ਉਹ ਸੇਵਾ ਪੂਰੀ ਹੁੰਦੀ ਹੈ। ਇਹ ਜਿਹੜੀ ਸੇਵਾ ਅਸੀਂ ਕਰ ਰਹੇ ਹਾਂ, ਸੰਗਤਾਂ ਬੰਬੇ ਦੀ ਦਾਸ ਸੰਗਤਾਂ ਨੇ ਇਕੱਠੀ ਕੀਤੀ ਹੈ, ਅਸੀਂ ਬਾਬਾ ਜੀ ਦੇ ਥਰੂ ਹੀ ਕਰਾ ਰਹੇ ਹਾਂ ਕਿ ਬਾਬਾ ਜੀ ਨੇ ਦੇਖਦੇ ਆ ਰਹੇ ਹਾਂ, ਕਿਉਂਕਿ ਕਾਫੀ ਚਿਰ ਤੋਂ ਅਕੈਡਮੀਆਂ ਚੱਲਦੀਆਂ ਪਈਆਂ, ਬੱਚੇ ਪੜ੍ਹਦੇ ਪਏ ਹੈ। ਉਹ ਬੱਚਿਆਂ ਦੀ ਜੋ ਇਹਨਾਂ ਨੇ ਦੇਖਿਆ, ਅੱਜ ਵੀ ਦੇਖ ਕੇ ਆਏ ਹਾਂ, ਬੜਾ ਦਿਲ ਨੂੰ ਦੁੱਖ ਹੁੰਦਾ ਹੈ ਕਿ ਦੇਖੋ ਕਿੰਨਾ ਵੱਡਾ ਕੰਮ ਹੈ ਇਹਨਾਂ ਨੇ ਸੰਭਾਲਿਆ ਹੋਇਆ, ਬਾਬਾ ਜੀ ਨੇ ਸੰਭਾਲਿਆ ਹੋਇਆ। ਬਾਬਾ ਇਕਬਾਲ ਜੀ ਸੀ ਦਾਸ ਨਾਲ ਬਹੁਤ ਮਿਹਰ ਸੀ ਉਹਨਾਂ ਦੀ ਕਿ ਸਾਡੇ ਪਾਸ ਉਹ ਚੱਲਦੇ ਹੋਏ। ਅਸੀਂ ਅੱਗੋਂ ਵੀ ਧਿਆਨ ਕਰਾਂਗੇ ਕਿ ਜੋ ਵੀ ਹੋ ਸਕੇ ਵੱਧ ਤੋਂ ਵੱਧ ਜੋ ਸੇਵਾ ਤਾਂ ਹੈ ਉਹ ਕਰਕੇ ਜਾਣੀ ਜਾਣੀ ਹੈ, ਹੋਰ ਵੀ ਸੇਵਾ ਅਸੀਂ ਇਕੱਠੇ ਜਾ ਕੇ ਕਰਾਂਗੇ ਤਾਂ ਕਿ ਇਹਨਾਂ ਦਾ ਕੰਮ ਬੰਦ ਨਾ ਹੁੰਦਾ ਹੋਵੇ, ਕੰਮ ਚੱਲਦਾ ਰਹੇ। ਇਹੋ ਅਰਦਾਸ ਹੈ, ਤੁਸੀਂ ਵੀ ਅਰਦਾਸ ਕਰੋ ਕਿ ਅਸੀਂ ਇਸ ਕੰਮ 'ਚ ਸਫਲ ਹੋਈਏ। ਵਾਹਿਗੁਰੂ ਮਿਹਰ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤੁਸੀਂ ਇੱਥੇ ਆ ਕੇ ਦੇਖਿਆ ਜੀ ਜਿਸ ਢੰਗ ਨਾਲ ਇਹ ਮਕਾਨ ਪ੍ਰੀ ਫੈਬਰੀਕੇਟਡ ਬਣਾਏ ਜਾ ਰਹੇ ਨੇ ਸਾਰਾ ਕੁਝ?
ਹਾਂਜੀ, ਦੇਖੋ ਜੀ, ਇਹ ਪਿਆ ਜਿਹਾ ਫਿਰ ਮਕਾਨ ਦੇਖਿਆ, ਬਹੁਤ ਅੱਛਾ ਹੈ, ਤਰੀਕੇ ਨਾਲ ਅੱਛਾ ਲੱਗਿਆ। ਹੁਣ ਬਾਕੀ ਇਹਦੀ ਇਹਨਾਂ ਨੂੰ ਪਤਾ ਹੈਗਾ ਕਿ ਜਾਂ ਜਿਹਨਾਂ ਦਿੱਤੇ ਕਿ ਠੀਕ ਰਹੇਗਾ, ਮੇਰਾ ਕਿ ਅੱਛਾ ਚੀਜ਼ ਬਣੇ ਕਿ ਇੰਨੇ ਚਿਰ ਦੇ ਵਿੱਚ ਆ ਕੇ ਅਸੈਂਬਲ ਕਰਨਾ ਬਹੁਤ ਅੱਛਾ ਹੈ। ਜਾਪਾਨੀ ਫੋਰਨ 'ਚ ਐਸਾ ਹੀ ਹੁੰਦਾ, ਫੋਰਨ ਦੇ ਵਿੱਚ ਤੁਸੀਂ ਦੇਖੋ ਜਾ ਕੇ ਹਿਸਟਰੀ ਟੀ ਵੀ ਦੇਖੋ, ਉਹਦੇ ਵਿੱਚ ਐਸਾ ਹੀ ਗਿਆ ਕਿ ਆਉਂਦਾ ਸਮਾਨ ਹੁੰਦਾ ਚੌਵੀ ਪੰਜ ਅੱਠ ਦਸਾਂ ਘੰਟੇ ਫਿਰ ਅਸੈਂਬਲ ਕਰਕੇ ਨਿਕਲ ਜਾਂਦੇ। ਇਹ ਤਾਂ ਕੁਛ ਨਹੀਂ, ਇੱਕ ਸਟੋਰੀ ਹੈ। ਉੱਥੇ ਮਲਟੀ ਸਟੋਰੀ ਬਿਲਡਿੰਗਾਂ ਇਸੇ ਤਰੀਕੇ ਨਾਲ ਬਣਦੀਆਂ ਨੇ। ਅਤੇ ਅਸੀਂ ਮਿਹਰ ਕਰ ਅਰਦਾਸ ਕਰਨੇ ਹਾਂ ਕਿ ਸੱਚੇ ਪਾਤਸ਼ਾਹ ਕਾਮਯਾਬ ਕਰੇ ਇਸ ਸੰਸਥਾ ਦਾ ਨਾਂ, ਵਾਹਿਗੁਰੂ ਕਰੇ, ਮਿਹਰ ਕਰੇ, ਚੜ੍ਹਦਾ ਰਹੇ, ਆਪਣੀ ਜ਼ੁਬਾਨ 'ਤੇ ਪੂਰੇ ਰਹਿਣ। ਸਾਨੂੰ ਵੀ ਸੇਵਾ ਕਰੇ ਹਿੰਮਤ, ਬਾਬਾ ਹਿੰਮਤ ਦੇਵੇ ਸੱਚੇ ਪਾਤਸ਼ਾਹ, ਤਾਂ ਅਸੀਂ ਅਸੀਂ ਵੀ ਸੇਵਾ ਕਰ ਸਕੀਏ।
ਲੱਗਦਾ ਜਿਹੜੇ ਸੰਗਤ ਦੇ ਪੈਸੇ ਆ ਸਹੀ ਇਸਤੇਮਾਲ ਹੋ ਰਿਹਾ? ਤੁਸੀਂ ਆ ਕੇ ਵੇਖਿਆ, ਕਿੰਨਾ ਕੁ ਮਨ ਖੁਸ਼ ਹੋਇਆ ਕਿ?
ਉਹ ਸੰਗਤ ਵੈਸੇ ਬਿਲਕੁਲ ਠੀਕ ਲੱਗ ਰਿਹਾ, ਮੈਂ ਦੇਖ ਕੇ ਆਇਆ, ਦੇਖ ਕੇ ਐਡੀ ਦੂਰੋਂ ਅਸੀਂ ਆਏ ਹਾਂ। ਦੇਖੋ ਪੰਜ ਸੰਗਤ ਮੇਰੇ ਨਾਲ ਹੈ, ਸਕੱਤਰ ਸਾਹਿਬ ਆਏ ਹੋਏ ਹੈ, ਸਭ ਆਏ, ਪ੍ਰਧਾਨ ਉੱਪਰ ਪ੍ਰਧਾਨ ਵੀ ਆਏ ਮੇਰੇ ਨਾਲ ਆਏ। ਉਹ ਦੇਖਣ ਵਾਸਤੇ ਅਸੀਂ ਪਿੱਛੇ ਆਏ ਹੈ ਕਿ ਆਇਆ ਇਹ ਸੰਗਤ ਦਾ ਪੈਸਾ ਠੀਕ ਲੱਗ ਰਿਹਾ, ਸੰਗਤ ਨੂੰ ਜਾ ਕੇ ਦੱਸਾਂਗੇ ਤਾਂ ਅਸੀਂ ਥੋੜ੍ਹਾ ਥੋੜ੍ਹਾ ਵੀਡੀਓ ਲੈ ਕੇ ਜਾਵਾਂਗੇ ਕਿ ਦੇਖੋ ਇਹ ਦੱਸ ਦੇਖ ਕੇ ਆਏ ਹਾਂ, ਬਹੁਤ ਅੱਛਾ ਲੱਗ ਰਿਹਾ। ਅਸੀਂ ਉਹ ਕੋਸ਼ਿਸ਼ ਕਰਾਂਗੇ ਹੋਰ ਵੀ ਸੇਵਾ ਜੋ ਹੋ ਸਕੇ ਸਾਡੇ ਕੋਲ, ਅਸੀਂ ਤਨ ਮਨ ਧਨ ਨਾਲ ਸੇਵਾ ਕਰਾਂਗੇ। ਇਹੋ ਹੀ ਅਰਦਾਸ ਤੁਸੀਂ ਵੀ ਕਰੋ, ਤੁਸੀਂ ਵੀ ਕਰੀਏ, ਬਾਬਾ ਜੀ ਸੇਵਾ ਕਰਦੇ ਰਹਿਣ, ਬਾਬਾ ਜੀ ਦਾ ਸਿਰ 'ਤੇ ਸਾਡੇ ਹੱਥ ਰਵੇ, ਸੱਚੇ ਪਾਤਸ਼ਾਹ ਮਿਹਰ ਕਰੇ। ਅਸੀਂ ਕੁਝ ਦੇ ਸਕਦੇ ਨਹੀਂ, ਮੇਰਾ ਮੁਝ ਵਿੱਚ ਕੁਛ ਨਹੀਂ, ਜੋ ਕੁਛ ਹੈ ਉਹ ਤੇਰਾ ਸੱਚੇ ਪਾਤਸ਼ਾਹ ਦਾ ਹੈ। ਮੈਂ ਕਹਾਂ ਮੈਂ ਕਹਤਾ ਮੈਂ ਤਾਂ ਉਹਦੀ ਹਿੰਮਤ ਹੈ, ਇਹਨਾਂ ਦੀ ਹਿੰਮਤ ਹੈ ਕਿ ਮੈਨੂੰ ਕਿਹਾ ਉਹਨਾਂ ਨੇ ਇਕੱਠਾ ਕਰ ਦਿਓ, ਮੈਂ ਇਕੱਠਾ ਕਰਵਾ ਦਿੱਤਾ। ਸਾਡੇ ਨਾਲ ਸੰਗਤਾਂ ਮੇਰੇ ਨਾਲ ਬੈਠੇ, ਉਹਨਾਂ ਇਕੱਠਾ ਹੋ ਗਿਆ। ਕੋਈ ਇਕੱਲਾ ਮੈਂ ਕੁਛ ਨਹੀਂ ਕਰਦਾ, ਇੱਕ ਆਦਮੀ ਕੁਛ ਨਹੀਂ ਕਰ ਸਕਦਾ। ਲੇਕਿਨ ਅਸੀਂ ਅਰਦਾਸ ਕਰਨੇ ਹਾਂ ਕਿ ਸੱਚੇ ਪਾਤਸ਼ਾਹ ਇਹਨਾਂ ਨੂੰ ਬਲ ਦੇਵੇ, ਸਾਨੂੰ ਹਿੰਮਤ ਦੇਵੇ ਤਾਂ ਕਿ ਇਹ ਜਿਹੜੀ ਸੇਵਾ ਲਈ ਹੈ ਪੂਰੀ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ। ਖਾਸ ਕਰਕੇ ਮੈਂ ਸਭ ਦਾ ਧੰਨਵਾਦ, ਤੁਹਾਡੇ ਟੀਵੀ ਮੈਂ ਮੀਡੀਆ ਦਾ ਧੰਨਵਾਦ ਕਰਨਾ ਕਿ ਮੀਡੀਆ ਇੱਥੇ
ਆਪਣਾ ਨਾਮ ਬੋਲ ਦਿਓ, ਨਾਮ ਬੋਲ ਦਿਓ ਆਪਣਾ।
ਆਪਣਾ ਨਾਂ ਦੱਸ,
ਆਇਆ ਹੈ, ਬਹੁਤ ਵਧੀਆ, ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣਾ ਨਾਮ
ਆਪਣਾ
ਆਪਣਾ ਨਾਮ ਦੱਸ,
ਹੈਂ
ਨਾਮ ਬੋਲ
ਆਪਣਾ ਡੈਜੀਗੇਸ਼ਨ,
ਆਪਣਾ ਨਾਮ ਬੋਲ ਦੋ,
ਦਿਓ, ਲਿਖਣਾ ਹੁੰਦਾ ਨਾ ਨਾਮ।
ਹਾਂਜੀ,
ਆਪਣਾ ਨਾਮ ਬੋਲਿਓ।
ਤੁਹਾਡਾ ਨਾਂ।
ਆਪ ਮੇਰਾ ਦਾਸ ਅਵਤਾਰ ਸਿੰਘ ਸਚਦੇਵ ਬੋਲ ਰਿਹਾ।
ਹਾਂਜੀ।
ਮੇਰੇ ਨਾਲ ਉਪ ਪ੍ਰਧਾਨ ਆਏ ਸਾਹਿਬ ਪ੍ਰੀਤਮ ਸਿੰਘ ਜੀ ਆਏ ਹੈ, ਮੇਰਾ ਸਕੱਤਰ ਆਏ ਸਾਹਿਬ ਪ੍ਰਿਤਪਾਲ ਸਿੰਘ ਜੀ ਸੇਠੀ ਆਏ ਹੈ, ਸਾਡੇ ਸੇਵਾਦਾਰ ਆਏ ਹੈ ਐਮ ਪੀ ਸਿੰਘ ਜੀ, ਬਾਕੀ ਸਾਡੇ ਸਾਡੇ ਖੁਰਾਣਾ ਸਾਹਿਬ ਵੀ ਆਏ ਹੋਏ ਹੈ ਤੇ ਅਸੀਂ ਬਹੁਤ ਹੀ ਖੁਸ਼ ਹਾਂ ਸੱਚੇ ਪਾਤਸ਼ਾਹ ਨਾਲ ਬਾਬਾ ਜੀ ਨਾਲ ਰਹਿ ਕੇ ਦੇਖ ਕੇ। ਦੋ ਤਿੰਨ ਜਗ੍ਹਾ ਹੈ, ਇਹ ਜਗ੍ਹਾ ਬਹੁਤ ਅੱਛਾ ਹੈ। ਤੁਸੀਂ ਵੀ ਅਰਦਾਸ ਕਰੋ ਕਿ ਸਾਡੀ ਜਿਹੜੀ ਬਾਬਾ ਜੀ ਜਿਹੜੀ ਕੀ ਚੁੱਕਿਆ ਸਿਰਾ, ਇਹ ਪੂਰਾ ਸਿਰਾ ਹੋ ਸਕੇ, ਸੋ ਹੋਰ ਵੱਧ ਤੋਂ ਵੱਧ ਸੇਵਾ ਕਰੇ, ਕਿਉਂਕਿ ਸੌ ਕਰਦੇ ਨਾ ਕੁਝ ਹੋਣ ਵਾਲਾ ਨਹੀਂ ਹੈ। ਸਭ ਸੰਗਤ ਕਾਫੀ ਹੋਏਗੀ, ਕਈ ਬੱਚੇ ਬੱਚੇ ਤਕਲੀਫਾਂ ਬੜੀਆਂ ਆਈਆਂ ਹੀ ਲੋਕਾਂ ਨੂੰ, ਇਹਨਾਂ ਨੂੰ ਉਹ ਸਭ ਫਿਰ ਪੂਰੀਆਂ ਹੋ ਸਕਣ, ਇਹੋ ਹੀ ਅਰਦਾਸ ਹੈ। ਤੁਸੀਂ ਵੀ ਅਰਦਾਸ ਸਾਡੇ ਨਾਲ ਕਰਨਾ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ।